ਇਸੇ ਕਰਕੇ ਜਿਹੜਾ ਹੈਗਾ ਇਹਨੂੰ ਮੈਲ ਲੱਗ ਜਾਂਦੀ ਹੈ। ਮਨ ਨੂੰ ਮੈਲ ਕਾਹਤੇ ਲੱਗਦੀ ਹੈ? ਮਨ ਜਦੋਂ Gurbani ਦੇ ਅਰਥਾਂ ਦਾ ਅਨਰਥ ਕਰ ਦਿੰਦਾ, ਮੈਲਾ ਹੋ ਜਾਂਦਾ ਹੈਗਾ। ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਹੁਣ ਜਿਹੜਾ ਨਾਮ ਦਾਰੂ ਹੈ, ਜਿਹੜੇ ਗੁਰਾਂ ਦੇ ਵਾਕ ਹੈਗੇ ਆ, ਜਿਹੜਾ ਇਹ Gurbani ਦਾ ਅੱਖਰੀ ਰੂਪ ਹੈ, Gurbani ਦਾ ਉਪਦੇਸ਼ ਹੈ, ਇਹ ਨਿਰਮਲ ਹੈਗਾ। ਨਿਤ ਸਾਚ ਤੀਰਥ ਮਜਨਾ, ਹਮੇਸ਼ਾ ਹੀ ਇਹ ਸੱਚ ਵਿੱਚ ਨਹਾਉਣ ਦਾ ਤੀਰਥ ਹੈਗਾ। ਜਦੋਂ ਵੀ ਆਪਾਂ Gurbani ਦੇ ਸ਼ਬਦ ਦੀ ਵਿਚਾਰ ਕਰਦੇ ਹਾਂ ਤਾਂ ਇਹਨੂੰ ਸਾਚ ਤੀਰਥ ਮਜਨਾ ਕਿਹਾ, ਸੱਚੇ ਤੀਰਥ ਤੇ ਇਸ਼ਨਾਨ ਕਰਨਾ ਕਿਹਾ ਗਿਆ ਹੈ। ਪਰ ਆਪਾਂ ਤਾਂ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰਿ ਗਿਆਨ ਹੈ। ਕਹਿੰਦੇ ਤੀਰਥ ਨਹਾਵਣ ਜਾਣ ਦਾ ਮਤਲਬ Gurbani ਅਨੁਸਾਰ ਇਹ ਹੈ ਕਿ ਹਿਰਦੇ ਦੇ ਵਿੱਚ ਸ਼ਬਦ ਦੀ ਵਿਚਾਰ ਕਰਨੀ ਹੈਗੀ ਹੈ। ਤੇ ਆਪਾਂ ਸ਼ਬਦ ਵਿਚਾਰ ਕਰਨ ਨੂੰ ਛਡਾ ਕੇ ਤੀਰਥਾਂ ਤੇ ਲੋਕਾਂ ਨੂੰ ਜੋੜ ਦਿੱਤਾ। ਉਹ ਪੰਡਿਤ ਨੇ ਜੋ ਕੀਤਾ ਸੀ ਉਹੀ ਆਪਾਂ ਵੀ ਕੀਤਾ ਹੈਗਾ, ਸਿੱਖ ਧਰਮ ਵਿੱਚ ਵੀ ਉਹੀ ਹੋ ਰਿਹਾ ਹੈਗਾ।